ਹਲਕਾ ਪਾਣੀ ਜਿਹੜਾ ਉੱਥੋਂ ਜ਼ਰੂਰ ਮਾਰ ਕਰ ਸਕਦਾ, ਤਾਂ ਉੱਥੇ ਅਗਰ ਕੋਈ ਵੀ ਜਾ ਕੇ ਵਿਸ਼ੇਸ਼ ਵਿਅਕਤੀ ਉੱਥੇ ਖੜਦਾ ਹੈ ਤਾਂ ਬੰਨ ਉਹ ਉੱਥੋਂ ਜਿਹੜਾ ਡੈਮੇਜ ਹੋ ਸਕਦਾ, ਉੱਥੋਂ ਦੀ ਜਿਹੜੀ ਮਿੱਟੀ ਆ ਉਹ ਜ਼ਰੂਰ ਧੱਸ ਸਕਦੀ ਹੈ। ਤਾਂ ਇਸ ਕਰਕੇ ਉੱਥੇ ਜਾਣ ਤੋਂ ਜਿਹੜੀ ਮਨਾਹੀ ਹੈ ਜ਼ਰੂਰ ਕੀਤੀ ਜਾ ਰਹੀ ਹੈ, ਕਿਉਂਕਿ ਅੱਗੇ ਜਾਣ ਤੋਂ ਮਨਾਹੀ ਕੀਤੀ ਜਾ ਰਹੀ ਹੈ ਇਸੇ ਵਜ੍ਹਾ ਕਰਕੇ ਕਿਉਂਕਿ ਬਾਰਿਸ਼ ਦਾ ਮੌਸਮ ਹੈ, ਤਾਂ ਮਿੱਟੀ ਜਿਹੜੀ ਧੱਸ ਨਾ ਜਾਵੇ, ਕਿਸੇ ਤਰੀਕੇ ਦੀ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ, ਕੋਈ ਇਸ ਦਾ ਸ਼ਿਕਾਰ ਨਾ ਹੋਵੇ, ਤਾਂ ਇਸ ਲਈ ਜ਼ਰੂਰ ਯਤਨ ਕੀਤਾ ਜਾ ਰਿਹਾ ਕਿ ਦੂਰ ਤੋਂ ਹੀ ਜਿਹੜਾ ਇਸ ਨੂੰ ਕਵਰ ਕੀਤਾ ਜਾਵੇ ਔਰ ਦੂਰ ਤੋਂ ਹੀ ਦਿਖਾਇਆ ਜਾਵੇ।
ਅਰਜਿੰਦਰ ਅਰਜਿੰਦਰ ਜੋ ਇਹ ਕੈਮਰਾਮੈਨ ਜ਼ੂਮ ਕਰਕੇ ਵਿਖਾ ਰਹੇ ਨੇ ਤਸਵੀਰਾਂ, ਇਹੀ ਉਹ ਜਗ੍ਹਾ ਜਿੱਥੇ ਆਰਜੀ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ।
ਦੇਖੋ, ਦੋ ਜਗ੍ਹਾ ਨੇ ਜਿਸ ਤਰੀਕੇ ਨਾਲ ਮਿੱਟੀ, ਮੈਂ ਇੱਕ ਪਹਿਲਾ ਤਸਵੀਰ ਜਿਹੜੀ ਹੈ ਦਿਖਾਈ ਹੈ, ਕਿਉਂਕਿ ਅਜੇ ਲਗਾਤਾਰ ਤਸਵੀਰ ਨੂੰ ਦਿਖਾਉਣ ਦਾ ਯਤਨ ਕਰ ਰਿਹਾ ਹੈ ਕਿ ਇੱਕ ਸਾਹਮਣੇ ਜਿਹੜੀ ਤਸਵੀਰ ਹੈ ਜਿੱਥੇ ਲੋਕ ਖੜੇ ਹੋਏ ਵਿਖਾਈ ਦੇ ਰਹੇ ਨੇ, ਉੱਥੋਂ ਲਗਾਤਾਰ ਜਿਹੜਾ ਮਿੱਟੀ ਹੈ ਧੱਸ ਰਹੀ ਹੈ, ਤਾਂ ਉੱਥੋਂ ਤੋਂ ਲੈ ਕੇ ਉਹਦੇ ਆਲੇ ਦੁਆਲੇ ਜਿੰਨਾ ਏਰੀਆ ਜਿੱਥੇ ਅਸੀਂ ਖੜੇ ਹਾਂ, ਇਹ ਟੋਟਲ ਚਾਰ ਸੌ ਪੰਜ ਸੌ ਮੀਟਰ ਦਾ ਜਿਹੜਾ ਦਾਇਰਾ ਹੈਗਾ, ਇੱਥੇ ਲਗਾਤਾਰ ਜਿਹੜਾ ਯਤਨ ਕੀਤਾ ਜਾ ਰਿਹਾ ਕਿ ਖੇਤਾਂ ਤੱਕ ਪਾਣੀ ਦੀ ਮਾਰ ਨਾ ਪਵੇ। ਉੱਥੇ ਉੱਥੇ ਜਿਹੜੇ ਆ ਗੱਟੇ ਲਗਾਏ ਜਾ ਰਹੇ ਨੇ ਔਰ ਇਸ ਬੰਨ ਨੂੰ ਜਿਹੜਾ ਪੂਰਨ ਦਾ ਯਤਨ ਜ਼ਰੂਰ ਕੀਤਾ ਜਾ ਰਿਹਾ, ਕਿਉਂਕਿ ਇਹ ਉਹੀ ਰਸਤਾ ਹੈ, ਇਸ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ ਉਸ ਜਗ੍ਹਾ ਨੂੰ ਜੋੜਨ ਵਾਲਾ ਰਸਤਾ ਹੈ, ਤੇ ਜੋੜਨ ਵਾਲਾ ਰਸਤਾ ਜਿਹੜਾ ਜ਼ਰੂਰ ਕਿਤੇ ਨਾ ਕਿਤੇ ਡੈਮੇਜ ਹੋਇਆ ਸੀਗਾ, ਤਾਂ ਇਸ ਨੂੰ ਪੂਰਨ ਦੇ ਲਈ ਜਿਹੜਾ ਇਸ ਨੂੰ ਬਚਾਉਣ ਦੇ ਲਈ ਲਗਾਤਾਰ ਜਿਹੜੇ ਯਤਨ ਹੈ ਉਹ ਜ਼ਰੂਰ ਕੀਤੇ ਜਾ ਰਹੇ ਆ। ਤਾਂ ਇਹ ਤਸਵੀਰ ਜਿਹੜੀ ਹੈ ਇੱਕ ਵਾਰ ਫਿਰ ਤੋਂ ਦਿਖਾ ਦਈਏ ਕਿ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ ਉਸ ਜਗ੍ਹਾ ਤੋਂ ਲੈ ਕੇ ਉਹ ਸਾਹਮਣੇ ਵਾਲੀ ਜਗ੍ਹਾ ਤੱਕ, ਇਹ ਜਗ੍ਹਾ ਵਾਲਾ ਜਿਹੜਾ ਰਸਤਾ ਦੇਖ ਰਹੇ ਹੋ, ਇਹ ਉਹ ਸਾਹਮਣੇ ਵਾਲੇ ਰਸਤੇ ਨੂੰ ਜਿਹੜਾ ਜੋੜ ਰਿਹਾ ਸੀਗਾ। ਇਹ ਜਿਹੜਾ ਡੈਮੇਜ ਹੋਇਆ, ਇਸ ਦੇ ਨਾਲ ਨਾਲ ਆਲੇ ਦੁਆਲੇ ਜਿਹੜਾ ਇੱਕ ਰਿੰਗ ਬੰਨ ਤਿਆਰ ਕੀਤਾ ਗਿਆ ਤਾਂ ਕਿ ਜਿਹੜੀ ਪਾਣੀ ਦੀ ਮਾਰ ਹੈ ਉਹ ਖੇਤਾਂ ਨੂੰ ਨਾ ਪਵੇ, ਬਚਾਅ ਜਿਹੜਾ ਉਹ ਜ਼ਰੂਰ ਹੋ ਸਕੇ। ਜੀ ਪਰਮਿੰਦਰ।
ਅਰਜਿੰਦਰ, ਅਜੇ ਵਿਜੇ ਅਜੇ ਕੁਮਾਰ ਨੂੰ ਤੁਸੀਂ ਕਹੋ ਆ ਕਿ ਜ਼ੂਮ ਕਰਕੇ ਉਸ ਜਗ੍ਹਾ ਦੇ ਵੀ ਜੇਕਰ ਤਸਵੀਰ ਤੁਸੀਂ ਵਿਖਾ ਸਕੋ ਦਰਸ਼ਕਾਂ ਨੂੰ, ਜਿਸ ਜਗ੍ਹਾ ਤੇ ਰਿੰਗ ਬੰਨ ਬਣਾਇਆ ਜਾ ਰਿਹਾ, ਮਜ਼ਬੂਤ ਕੀਤਾ ਜਾ ਰਿਹਾ, ਜੇਕਰ ਉਹ ਕੈਮਰੇ ਦੀ ਰੇਂਜ ਦੇ ਵਿੱਚ ਆ ਰਿਹਾ ਤਾਂ।
ਦੇਖੋ, ਉਹ ਵੀ ਅਸੀਂ ਯਤਨ ਕਰਾਂਗੇ ਕਿ ਉੱਥੇ ਤੱਕ ਵੀ ਜਿਹੜਾ ਪਿਛਲੇ ਰਸਤੇ ਦੇ ਜ਼ਰੀਏ ਜਿਹੜਾ ਉੱਥੇ ਤੱਕ ਦਿਖਾਉਣ ਦਾ ਯਤਨ ਕਰੀਏ। ਅਜੇ ਨੂੰ ਮੈਂ ਕਹਾਂਗਾ ਕਿ ਇੱਕ ਖੇਤਾਂ ਦੇ ਜ਼ਰੀਏ ਜਿਹੜਾ ਦੇਖਿਆ ਜਾ ਸਕਦਾ ਕਿ ਲੋਕ ਵੀ ਉੱਥੇ ਜਾ ਰਹੇ ਨੇ ਔਰ ਲਗਾਤਾਰ ਜਿਹੜਾ ਬੰਨ ਨੂੰ ਪੂਰਨ ਦਾ ਵੀ ਜਿਹੜਾ ਯਤਨ ਹੈ ਉਹ ਜ਼ਰੂਰ ਕੀਤਾ ਜਾ ਰਿਹਾ, ਕਿਉਂਕਿ ਖੇਤਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਜ਼ਰੂਰ ਭਰਿਆ ਹੋਇਆ, ਕਿਉਂਕਿ ਬਾਰਿਸ਼ ਕਾਫੀ ਤੇਜ਼ ਹੈ ਤਾਂ ਇਸ ਕਾਰਨ ਜਿਹੜਾ ਪਾਣੀ ਹੈ ਉਹ ਜ਼ਰੂਰ ਭਰਿਆ ਹੋਇਆ। ਤਾਂ ਇੱਧਰ ਦੀ ਅਸੀਂ ਯਤਨ ਕਰਾਂਗੇ ਦਿਖਾਉਣ ਦਾ ਕਿ ਉਸ ਨੂੰ ਜਿਹੜਾ ਬੰਨ ਨੂੰ ਲਗਾਤਾਰ ਜਿਹੜਾ ਪੂਰਨ ਦਾ ਯਤਨ ਹੈ ਉਹ ਜ਼ਰੂਰ ਕੀਤਾ ਜਾ ਰਿਹਾ, ਕਿਉਂਕਿ ਆਮ ਤੌਰ ਤੇ ਜਿਸ ਤਰੀਕੇ ਦੇ ਨਾਲ ਇਹ ਪਿੰਡ ਦੇ ਲੋਕ ਜਿਹੜੇ ਕਹਿ ਰਹੇ ਨੇ ਕਿ ਉੱਥੇ ਜਾਣਾ ਇਸ ਲਈ ਮਨਾ ਕੀਤਾ ਗਿਆ ਕਿਉਂਕਿ ਕਿਸੇ ਤਰੀਕੇ ਦੀ ਉੱਥੇ ਜਿਸ ਤਰੀਕੇ ਨਾਲ ਮਿੱਟੀ ਜਿਹੜੀ ਆ ਧੱਸ ਰਹੀ ਹੈ ਤੇ ਪਰੇਸ਼ਾਨੀ ਨਾ ਹੋਵੇ, ਆਮ ਤੌਰ ਤੇ ਜਿਹੜੇ ਲੋਕਾਂ ਨੂੰ ਵੀ ਹਿਦਾਇਤ ਜਿਹੜੀ ਆ ਜ਼ਰੂਰ ਜਾਰੀ ਕੀਤੀ ਗਈ ਹੈ। ਤਾਂ ਇੱਥੋਂ ਅਸੀਂ ਇੱਕ ਜਿਹੜੀ ਦਰਸ਼ਕਾਂ ਤੱਕ ਇਹ ਵੀਡੀਓ ਦਾ ਯਤਨ ਕਰਾਂਗੇ ਪਹੁੰਚਾਉਣ ਦਾ, ਔਰ ਅਸੀਂ ਅੱਗੇ ਵੀ ਜਾਵਾਂਗੇ, ਅੱਗੇ ਵੀ ਇਹ ਤਸਵੀਰ ਜਿਹੜੀ ਦਿਖਾਵਾਂਗੇ ਕਿ ਬਿਲਕੁਲ ਮਹਿਜ਼ ਇੱਥੇ ਜਿਹੜਾ ਦੇਖਿਆ ਜਾ ਸਕਦਾ ਹੈ ਕਿ ਪਾਣੀ ਦਾ ਬਹਾਵ ਕਿਸ ਤਰੀਕੇ ਦੇ ਨਾਲ।
ਆ ਕੋਈ ਨਹੀਂ ਰਜਿੰਦਰ, ਮੈਂ ਤੁਹਾਡਾ ਤੁਹਾਡਾ ਮੁੜ ਤੋਂ ਰੁਖ ਕਰ ਲੈਣਾ, ਤੁਸੀਂ ਸੇਫਲੀ ਆਪਣਾ ਖਿਆਲ ਰੱਖਦੇ ਹੋਏ ਅੱਗੇ ਵਧੋ, ਜਿੰਨਾ ਵੀ ਸੇਫਲੀ ਅੱਗੇ ਤੱਕ ਜਾ ਸਕਦੇ ਹੋ। ਮੁੜ ਤੋਂ ਮੈਂ ਤੁਹਾਡਾ ਰੁਖ ਕਰ ਲੈਣਾ। ਲਗਾਤਾਰ ਅਸੀਂ ਪਿੰਡ sasrali ਦੀਆਂ ਉਸ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਰਾਤ ਵੇਲੇ ਦਰਅਸਲ ਸਤਲੁਜ ਦੇ ਬੰਨ੍ਹ ਦੇ ਵਿੱਚ ਪਾੜ ਪੈਂਦਾ, ਆਰਜ਼ੀ ਬੰਨ੍ਹ ਬਣਾ ਕੇ ਦਰਿਆ ਦਾ ਪਾਣੀ ਰੋਕਿਆ ਗਿਆ। ਪ੍ਰਸ਼ਾਸਨ ਦੀਆਂ ਟੀਮਾਂ, ਪਿੰਡ ਵਾਸੀ ਲਗਾਤਾਰ ਇਸ ਕੰਮ ਦੇ ਵਿੱਚ ਜੁਟੇ ਹੋਏ ਨੇ। ਜਿਸ ਜਗ੍ਹਾ ਤੇ ਦੱਸਿਆ ਜਾ ਰਿਹਾ ਕਿ ਰਿੰਗ ਬੰਨ੍ਹ ਜੋ ਕਿ ਆਰਜ਼ੀ ਬੰਨ੍ਹ ਤਿਆਰ ਕੀਤਾ ਜਾ ਰਿਹਾ, ਅੱਗੇ ਜਾਣ ਤੋਂ ਹਾਲਾਂਕਿ ਰੋਕਿਆ ਜਾ ਰਿਹਾ, ਆਮ ਲੋਕਾਂ ਨੂੰ, ਮੀਡੀਆ ਨੂੰ ਅੱਗੇ ਜਾਣ ਤੋਂ ਰੋਕਿਆ ਜਾ ਰਿਹਾ ਹੈ। ਇਸ ਤਰੀਕੇ ਦਾ ਖਦਸ਼ਾ ਹੈ ਕਿ ਉੱਥੇ ਕੋਈ ਮਿੱਟੀ ਨਾ ਰੁੜ ਜਾਵੇ ਜਾਂ ਕੋਈ ਢਿੱਗ ਨਾ ਡਿੱਗ ਜਾਵੇ, ਕਿਸੇ ਤਰੀਕੇ ਦਾ ਕੋਈ ਨੁਕਸਾਨ ਨਾ ਹੋਵੇ, ਇਸੇ ਕਰਕੇ ਪ੍ਰਸ਼ਾਸਨ ਦੇ ਵੱਲੋਂ ਇਹ ਅਪੀਲ ਕੀਤੀ ਜਾ ਰਹੀ ਹੈ। ਸਾਡੀ ਕੋਸ਼ਿਸ਼ ਹੈ ਕਿ ਜਿੰਨਾ ਕੁ ਅੱਗੇ ਤੱਕ ਸਾਡੀ ਟੀਮ ਜਾ ਸਕੇ ਉਸ ਜਗ੍ਹਾ ਤੇ ਵੀ ਅਸੀਂ ਤਸਵੀਰਾਂ ਵਿਖਾ ਸਕੀਏ ਕਿ ਉਸ ਕੰਮ ਦੇ ਵਿੱਚ ਕਿੰਨੀ ਕੁ ਕਾਮਯਾਬੀ ਹਾਸਲ ਹੋਈ ਹੈ ਜਾਂ ਕਿੰਨਾ ਕੁ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਸਕਿਆ। ਹਾਲਾਂਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਮੀਂਹ ਰੁਕਾਵਟ ਪੈਦਾ ਕਰ ਰਿਹਾ, ਮੁਸ਼ਕਲ ਪੈਦਾ ਕਰ ਰਿਹਾ। ਜੇ ਮੀਂਹ ਦਾ ਦੌਰ ਜਾਰੀ ਰਹਿੰਦਾ ਤੇ ਫਿਰ ਉਸ ਦੇ ਵਿੱਚ ਜ਼ਰੂਰ ਕੰਮ ਦੀ ਰੁਕਾਵਟ ਆ ਸਕਦੀ, ਉਸ ਦੇ ਵਿੱਚ ਜ਼ਰੂਰ ਦਿੱਕਤ ਆ ਸਕਦੀ ਹੈ। ਤਾਂ ਅਸੀਂ ਇਹ ਕੋਸ਼ਿਸ਼ ਕਰਾਂਗੇ, ਸਾਡੇ ਸਹਿਯੋਗੀ, ਸਾਡੇ ਕੈਮਰਾਮੈਨ ਅਜੇ ਕੁਮਾਰ ਤੇ ਸਾਡੇ ਸਹਿਯੋਗੀ ਰਜਿੰਦਰ ਅਰੋੜਾ ਇਹ ਕੋਸ਼ਿਸ਼ ਕਰ ਰਹੇ ਨੇ ਕਿ ਉਸ ਜਗ੍ਹਾ ਤੱਕ ਵੀ ਨੇੜੇ ਤੋਂ ਨੇੜੇ ਪਹੁੰਚਿਆ ਜਾ ਸਕੇ ਤੇ ਉਸ ਜਗ੍ਹਾ ਤੋਂ ਵੀ ਅਸੀਂ ਤਸਵੀਰਾਂ ਵਿਖਾ ਸਕੀਏ, ਕਿਉਂਕਿ ਸਾਡੀ ਇਹ ਕੋਸ਼ਿਸ਼ ਹੈ ਕਿ ਬਿਲਕੁਲ ਸਹੀ ਤੇ ਸਟੀਕ ਜਾਣਕਾਰੀ ਜੋ ਕਿ ਪੰਜਾਬ ਵਾਸੀਆਂ ਤੱਕ, ਖਾਸ ਕਰਕੇ ਜਿਹੜੇ ਇਸ ਇਲਾਕੇ ਦੇ ਲੋਕ ਨੇ ਉਹਨਾਂ ਤੱਕ ਪਹੁੰਚ ਸਕੇ, ਕਿਉਂਕਿ ਰਾਤ ਵੇਲੇ ਜਿਸ ਤਰੀਕੇ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ ਤਾਂ ਉਹਦੇ ਨਾਲ ਕਾਫੀ ਇਲਾਕੇ ਦੇ ਲੋਕਾਂ ਦੇ ਵਿੱਚ ਵੀ ਸਹਿਮ ਦਾ ਪੈਨਿਕ ਮਾਹੌਲ ਬਣ ਗਿਆ। ਹਾਲਾਂਕਿ ਪਿੰਡ ਵਾਸੀਆਂ ਨੇ ਕਿਹਾ ਕਿ ਅਜਿਹੀ ਮੌਕੇ ਤੇ ਕੋਈ ਵੀ ਸਥਿਤੀ ਨਹੀਂ ਹੈ। ਡੀਸੀ ਲੁਧਿਆਣਾ ਦੇ ਵੱਲੋਂ ਵੀ News18 Punjab ਦੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਕਿ ਸਥਿਤੀ ਬਿਲਕੁਲ ਕੰਟਰੋਲ ਦੇ ਵਿੱਚ ਹੈ। ਆਰਜ਼ੀ ਬੰਦ ਦੇ ਜ਼ਰੀਏ ਪਾਣੀ ਨੂੰ ਡੱਕ ਲਿਆ ਗਿਆ, ਪਾਣੀ ਨੂੰ ਰੋਕ ਲਿਆ ਗਿਆ, ਕਿਸੇ ਤਰੀਕੇ ਦੀ ਕੋਈ ਵੀ ਦਿੱਕਤ ਨਹੀਂ ਆ ਰਹੀ ਤੇ ਬੰਨ ਨੂੰ ਲਗਾਤਾਰ ਮਜ਼ਬੂਤ ਕੀਤਾ ਜਾ ਰਿਹਾ ਹੈ। ਸਾਡੇ ਸਹਿਯੋਗੀ ਲਗਾਤਾਰ ਰਜਿੰਦਰ ਜੁੜੇ ਹੋਏ ਨੇ। ਰਜਿੰਦਰ, ਜੇਕਰ ਤੁਸੀਂ ਇਸ ਵੇਲੇ ਗੱਲਬਾਤ ਕਰਨ ਦੇ ਹਾਲਤ ਵਿੱਚ ਹੋ ਤਾਂ ਕੀ ਕੋਈ ਜਾਣਕਾਰੀ, ਕਿੰਨਾ ਕੁ ਸਮਾਂ ਇੱਥੋਂ ਅੱਗੇ ਤੱਕ ਪਹੁੰਚਣ ਦੇ ਵਿੱਚ ਲੱਗੇਗਾ?
ਦੇਖੋ ਪਰਮਿੰਦਰ, ਅਸੀਂ ਇੱਕ ਟਰੈਕਟਰ ਦੇ ਜ਼ਰੀਏ ਉਸ ਜਗ੍ਹਾ ਤੱਕ ਪਹੁੰਚਣ ਦਾ ਯਤਨ ਕਰ ਰਹੇ ਹਾਂ ਜਿੱਥੇ ਦੱਸਿਆ ਜਾ ਰਿਹਾ ਕਿ ਬੰਨ ਨੂੰ ਪੂਰਨ ਦਾ ਯਤਨ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਇਹ ਕਿਹਾ ਜਾ ਸਕਦਾ ਕਿ ਉੱਥੇ ਸੇਫਲੀ ਪਹੁੰਚਿਆ ਜਾਵੇ, ਇਸ ਲਈ ਜਿਹੜੇ ਇੱਥੇ ਦੇ ਲੋਕ ਹੈਗੇ ਨੇ ਉਹ ਜ਼ਰੂਰ ਅਪੀਲ ਕਰ ਰਹੇ ਨੇ ਕਿ ਤੁਸੀਂ ਉਸ ਰਸਤੇ ਦੀ ਨਾ ਜਾਓ ਜਿੱਥੇ ਖਤਰਾ ਬਣਿਆ ਹੋਇਆ। ਤਾਂ ਅਸੀਂ ਹੁਣ ਇੱਕ ਟਰੈਕਟਰ ਦੇ ਜ਼ਰੀਏ ਉੱਥੇ ਜਾਣ ਦਾ ਜਿਹੜਾ ਜ਼ਰੂਰ ਯਤਨ ਕਰ ਰਹੇ ਹਾਂ ਕਿ ਉੱਥੇ ਦੀ ਤਸਵੀਰ ਜਿਹੜੀ ਆ ਦਿਖਾ ਪਾਈਏ, ਕਿਉਂਕਿ ਲਗਾਤਾਰ ਲੋਕਾਂ ਤੱਕ ਤਸਵੀਰ ਪਹੁੰਚਾਉਣਾ ਸਾਡਾ ਮਕਸਦ ਹੈ ਕਿ ਇੱਥੇ ਕਿਸੇ ਤਰੀਕੇ ਦਾ ਜਿਹੜਾ ਪੈਨਿਕ ਆ ਉਹ ਕ੍ਰੀਏਟ ਨਾ ਹੋਵੇ। ਔਰ ਇਸ ਦੇ ਨਾਲ ਨਾਲ ਅਗਰ ਗੱਲ ਕਰੀਏ, ਅਸੀਂ ਦਿਖਾਈਆਂ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਪਾਣੀ ਦਾ ਬਹਾਵ ਜਿਹੜਾ ਤੇਜ਼ ਹੈ ਔਰ ਲਗਾਤਾਰ ਜਿਹੜਾ ਉਹ ਮਿੱਟੀ ਨੂੰ ਖੌਰਾ ਜਿਹੜਾ ਜ਼ਰੂਰ ਲਗਾ ਰਿਹਾ। ਪਰ ਇਸ ਦੇ ਨਾਲ ਨਾਲ ਅਗਰ ਗੱਲ ਕਰੀਏ ਅਸੀਂ ਪਿੰਡ sasrali ਦੇ ਵਿੱਚ ਜਿਹੜੇ ਲਗਾਤਾਰ ਪਿੰਡ ਦੇ ਲੋਕ ਹੈ ਉਹ ਰਾਹਤ ਕਾਰਜ ਦੇ ਲਈ ਜੁਟੇ ਹੋਏ ਨੇ ਔਰ ਉਹਨਾਂ ਵੱਲੋਂ ਲਗਾਤਾਰ ਵੱਖ-ਵੱਖ ਜਿਹੜੀ ਮਸ਼ੀਨਰੀ ਦਾ ਪ੍ਰਯੋਗ ਕਰਕੇ ਜਿਹੜੇ ਇੱਥੇ ਰਾਹਤ ਕਾਰਜ ਦੇ ਲਈ ਹੈ ਯਤਨ ਜ਼ਰੂਰ ਕੀਤੇ ਜਾ ਰਹੇ ਨੇ। ਹਾਲਾਂਕਿ ਪਿੰਡ ਦੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਕੁਝ ਲੋਕਾਂ ਦੇ ਵੱਲੋਂ ਇੱਥੇ ਜਿਹੜੀ ਆ ਅਫਵਾਹਾਂ ਜਿਹੜੀਆਂ ਨੇ ਉਹ ਫੈਲਾਈਆਂ ਜਾ ਰਹੀਆਂ ਨੇ, ਜਿਸ ਕਾਰਨ ਉਹਨਾਂ ਦੇ ਪਿੰਡ ਦੇ ਲੋਕ ਨੇ, ਉਹਨਾਂ ਦੇ ਰਿਸ਼ਤੇਦਾਰ ਨੇ, ਉਹ ਕਿਤੇ ਨਾ ਕਿਤੇ ਪੈਨਿਕ ਹੋ ਰਹੇ ਨੇ, ਕਿਉਂਕਿ ਅਜਿਹੀ ਸਥਿਤੀ ਜਦੋਂ ਕਿਤੇ ਸਾਹਮਣੇ ਆਉਂਦੀ ਹੈ ਜਾਂ ਅਜਿਹੀ ਗੱਲ ਸਾਹਮਣੇ ਆਉਂਦੀ ਹੈ ਤਾਂ ਰਿਸ਼ਤੇਦਾਰ ਵੀ ਫੋਨ ਕਰਕੇ ਪੁੱਛਦੇ ਨੇ ਕਿ ਆਖਿਰ ਕੀ ਸਥਿਤੀ ਪੈਦਾ ਹੋ ਚੁੱਕੀ ਹੈ। ਤਾਂ ਲਗਾਤਾਰ ਉਹ ਵੀ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ। ਤਾਂ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਅਜਿਹੀਆਂ ਅਫਵਾਹਾਂ ਤੋਂ ਜਿਹੜਾ ਜ਼ਰੂਰ ਬਚਿਆ ਜਾਵੇ, ਕਿਉਂਕਿ ਆਮ ਤੌਰ ਤੇ ਇੱਥੇ ਦੇ ਜਿਹੜੇ ਲੋਕ ਨੇ ਉਹ ਲਗਾਤਾਰ ਰਾਹਤ ਕਾਰਜ ਦੇ ਵਿੱਚ ਜ਼ਰੂਰ ਜੁਟੇ ਹੋਏ ਨੇ ਔਰ ਉਹਨਾਂ ਦਾ ਇਹ ਵੀ ਆਖਣਾ ਹੈ ਕਿ ਇੱਥੇ ਦੇ ਜਿਹੜੇ ਪਿੰਡ ਦੇ ਲੋਕ ਨੇ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਨੇ ਕਿ ਮੀਡੀਆ ਵੱਲੋਂ ਜਿਸ ਤਰੀਕੇ ਦੀਆਂ ਵੀਡੀਓਜ਼ ਜਿਹੜੀਆਂ ਨੇ ਸਾਹਮਣੇ ਲਿਆਂਦੀਆਂ ਜਾ ਰਹੀਆਂ, ਉਹ ਕਿਤੇ ਨਾ ਕਿਤੇ ਨਾ ਪਹੁੰਚਾਈਆਂ ਜਾਣ। ਤਾਂ ਹੁਣ ਅਸੀਂ ਉਸੇ ਬੰਨ ਤੇ ਪਹੁੰਚ ਚੁੱਕੇ ਹਾਂ ਜਿੱਥੇ ਦੀਆਂ ਤਸਵੀਰਾਂ ਕੈਮਰਾਮੈਨ ਅਜੇ ਦਿਖਾਉਣ ਦਾ ਯਤਨ ਕਰ ਰਿਹਾ ਕਿ ਇਹ ਉਹ ਖੇਤ ਹੈ ਜਿਸ ਖੇਤ ਦੇ ਕੋਲ ਜਿਹੜਾ ਬਿਲਕੁਲ ਮਹਿਜ਼ ਨਜ਼ਦੀਕ ਹੀ ਸਾਹਮਣੇ ਨਜ਼ਰ ਆ ਰਿਹਾ ਕਿ ਦਰਿਆ ਜਿਹੜਾ ਬਿਲਕੁਲ ਨਜ਼ਦੀਕ ਹੈ। ਤਾਂ ਦੋ ਫੁੱਟ ਤਿੰਨ ਫੁੱਟ ਹੇਠਾਂ ਜਿਹੜਾ ਪਾਣੀ ਇੱਥੋਂ ਨਜ਼ਰ ਆ ਰਿਹਾ ਹੈ ਔਰ ਤਸਵੀਰ ਨੂੰ ਦਿਖਾਉਣ ਦਾ ਜ਼ਰੂਰ ਯਤਨ ਕਰ ਰਹੇ ਹਾਂ ਕਿ ਲੋਕਾਂ ਤੱਕ, ਦਰਸ਼ਕਾਂ ਤੱਕ ਇਹ ਤਸਵੀਰ ਜਿਹੜੀ ਹੈ ਜ਼ਰੂਰ ਪਹੁੰਚਾਈ ਜਾਵੇ, ਕਿਉਂਕਿ ਰਾਹਤ ਕਾਰਜ ਇੱਥੇ ਜ਼ਰੂਰ ਜਾਰੀ ਹੈਗੇ ਨੇ। ਲਗਾਤਾਰ ਇੱਥੇ ਪ੍ਰਸ਼ਾਸਨ ਦੀਆਂ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ ਸੀ ਕਿ ਇਹਨਾਂ ਖੇਤਾਂ ਨੂੰ ਜਿਹੜਾ ਬਚਾਇਆ ਜਾ ਸਕੇ ਔਰ ਅਸੀਂ ਇੱਥੋਂ ਹੀ ਜਿਹੜੀ ਤਸਵੀਰ ਨੂੰ ਦਿਖਾਉਣ ਦਾ ਜਿਹੜਾ ਜ਼ਰੂਰ ਯਤਨ ਕਰਾਂਗੇ ਔਰ ਪਿੰਡ ਦੇ ਲੋਕ ਵੀ ਨੇ, ਉਹਨਾਂ ਨਾਲ ਵੀ ਅਸੀਂ ਜਿਹੜੀ ਆ ਗੱਲਬਾਤ ਕਰਨ ਦਾ ਯਤਨ ਕਰਾਂਗੇ, ਕਿਉਂਕਿ ਇਹ ਬਿਲਕੁਲ ਉਸ ਦਰਿਆ ਦੇ ਨਾਲ ਲੱਗਦਾ ਖੇਤ ਹੈ ਜਿੱਥੇ ਅਸੀਂ ਪਹੁੰਚ ਚੁੱਕੇ ਹਾਂ।
ਹਰਜਿੰਦਰ, ਆਪਣਾ ਖਿਆਲ ਰੱਖਦੇ ਹੋਏ ਸੇਫਲੀ ਜਿੰਨਾ ਕੁ ਅੱਗੇ ਤੱਕ ਜਾ ਸਕਦੇ ਹੋ ਉਨਾ ਹੀ ਅੱਗੇ ਜਾਓ, ਆਪਣਾ ਜ਼ਰੂਰ ਖਿਆਲ ਰੱਖੋ, ਸਹਿਯੋਗੀ ਦਾ, ਕੈਮਰਾਮੈਨ ਦਾ ਵੀ ਖਿਆਲ ਜ਼ਰੂਰ ਰੱਖੋ।
ਜੀ ਆ ਦੇਖੋ ਪਰਮਿੰਦਰ, ਬਿਲਕੁਲ ਇਹ ਅਸੀਂ ਉਸੇ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਦੇਖੀਆਂ ਜਾ ਸਕਦੀਆਂ ਨੇ ਕਿ ਕਿਸ ਤਰੀਕੇ ਦੇ ਹਾਲਾਤ ਨੇ। ਮਹਿਜ ਦੋ ਤੋਂ ਤਿੰਨ ਫੁੱਟ ਜਿਹੜਾ ਪਾਣੀ ਹੇਠਾਂ ਚੱਲ ਰਿਹਾ, ਕਿਉਂਕਿ ਇਹ ਕਿਸਾਨਾਂ ਦੇ ਉਹ ਖੇਤ ਨੇ ਜਿੱਥੇ ਤੱਕ ਪਾਣੀ ਨੇ ਮਾਰ ਜ਼ਰੂਰ ਕੀਤੀ ਹੈ, ਕਿਉਂਕਿ ਲਗਾਤਾਰ ਜਿਹੜੀ ਮਿੱਟੀ ਜ਼ਰੂਰ ਧੱਸ ਰਹੀ ਹੈ। ਤਾਂ ਪਿੰਡ ਦੇ ਲੋਕ ਨੇ, ਕਿਉਂਕਿ ਆਮ ਤੌਰ ਤੇ ਉਹਨਾਂ ਵੱਲੋਂ ਇਹ ਜ਼ਰੂਰ ਜ਼ਿਕਰ ਕੀਤਾ ਗਿਆ ਕਿ ਜਿਹੜੀਆਂ ਅਜਿਹੀਆਂ ਅਫਵਾਹਾਂ ਨੇ ਉਸ ਤੋਂ ਜਿਹੜਾ ਬਚਿਆ ਜਾਵੇ ਔਰ ਲਗਾਤਾਰ ਜਿਸ ਤਰੀਕੇ ਦੇ ਨਾਲ ਵੀਡੀਓ ਸਾਹਮਣੇ ਆ ਰਹੀਆਂ ਉਸ ਦਾ ਵੀ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ। ਸਾਡੇ ਨਾਲ ਇੱਥੇ ਬਾਪੂ ਜੀ ਨੇ ਗੱਲਬਾਤ। ਬਾਪੂ ਜੀ, ਕੀ ਲੱਗਦਾ ਜੀ, ਲਗਾਤਾਰ ਇੱਥੇ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਲਗਾਤਾਰ ਜਿਹੜੀ ਮਿੱਟੀ ਹੈ ਧੱਸ ਰਹੀ ਹੈ ਔਰ ਇਸ ਦੇ ਨਾਲ ਨਾਲ ਤੁਸੀਂ ਇਹ ਵੀ ਜ਼ਿਕਰ ਕੀਤਾ ਕਿ ਇੱਥੇ ਅਫਵਾਹਾਂ ਵੀ ਕਾਫੀ ਜਿਹੜੀਆਂ ਫੈਲਾਈਆਂ ਜਾ ਰਹੀਆਂ।
ਦੇਖੋ ਜੀ, ਜਿਹੜਾ ਨੁਕਸਾਨ ਤਾਂ ਹੋ ਰਿਹਾ ਜ਼ਮੀਨ ਦਾ ਹੋ ਰਿਹਾ, ਜ਼ਰੂਰ ਹੋ ਰਿਹਾ ਜੀ। ਉਸ ਤੋਂ ਨਾਲ ਜਿਹੜੀ ਹਵਾਵਾਂ ਇਹ ਆ ਵੀ ਜੇ ਕੋਈ ਸਾਡੇ ਖੇਤ ਨੀਵੇਂ ਨੇ, ਪੰਜ ਪੰਜ ਚਾਰ ਚਾਰ ਫੁੱਟ ਨੀਵੇਂ ਨੇ, ਉਹਨਾਂ 'ਚ ਤਾਂ ਪਾਣੀ ਵੜਨਾ। ਜਿਹੜਾ ਸਹੀ ਲੈਵਲ ਆ ਉਹਦੇ ਨਾਲੋਂ ਸਾਡਾ ਦੋ ਫੁੱਟ ਪਾਣੀ ਥੱਲੇ ਜਾ ਰਿਹਾ।
ਪਾਣੀ ਦੀ ਰੇਤੇ ਦੀ ਖਾਰ ਪੈ ਕੇ ਢਿੱਗਾ ਡਿੱਗ ਰਹੀਆਂ ਵਾ। ਬੰਨ ਇੱਕ ਡੇਢ ਕਿਲੋਮੀਟਰ ਟੁੱਟ ਚੁੱਕਿਆ ਵਾ, ਪੱਧਰ ਹੋ ਚੁੱਕਿਆ। ਸਾਡੀ ਜਗ੍ਹਾ ਜਿਹੜੀ ਆ, ਖੇਤ ਸਾਡੇ ਹੜ੍ਹ ਚੁੱਕੇ ਨੇ। ਪਪੂਲਰ ਲੱਗੇ ਸੀਗੇ ਸਾਡੀ ਖੇਤ 'ਚ, ਜ਼ਿਮੀਂਦਾਰਾਂ ਦੇ ਹੋਰ ਦੇ ਪਪੂਲਰ, ਚਲੋ ਸਾਡੇ ਤਾਂ ਥੋੜੇ ਸੀਗੇ, ਵਿੱਚ ਪੰਦਰਾਂ ਪੰਦਰਾਂ ਕਿੱਲੇ ਵੀ ਇੱਥੇ ਨਾਮ ਧਰਿਆ ਸਿੱਖ ਜਿਹੜਾ ਕਿ ਉਹ ਪੰਦਰਾਂ ਕਿੱਲੇ ਜ਼ਮੀਨ ਦੇ ਉਹਦੇ ਪਪੂਲਰ ਹੜ੍ਹ ਚੁੱਕੇ ਨੇ। ਫੇਰ ਵੀ ਯਾਨੀ ਉਹ ਆਪਦੇ ਵੱਢ ਵੱਢ ਕੇ ਵੀ ਕੋਲ ਲਾ ਰਿਹਾ ਸੀਗਾ। ਪ੍ਰਸ਼ਾਸਨ ਜਿਹੜਾ ਉਹ ਵੀ ਕੋਸ਼ਿਸ਼ ਕਰ ਰਿਹਾ ਵਾ ਰੋਕਣ ਦੀ, ਲੇਕਿਨ ਇਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ।
ਅੱਛਾ, ਇੱਕ ਰਸਤਾ ਜਿਹੜਾ ਉਹ ਸਾਹਮਣੇ ਬੰਨ ਤੋਂ ਇਸ ਬੰਨ ਤੱਕ ਜਿਹੜਾ ਲੱਗਦਾ ਸੀ, ਉਹ ਵੀ ਕਿਤੇ ਨਾ ਕਿਤੇ ਹਲਕਾ ਹਲਕਾ ਖੁਰ ਕੇ ਲੱਗਦਾ ਕਿਤੇ ਨਾ ਕਿਤੇ ਖੇਤਾਂ।
ਹਲਕਾ ਹਲਕਾ ਖੁਰ ਨਹੀਂ ਗਿਆ ਜੀ, ਉਹ ਖਤਮ ਹੋ ਗਿਆ ਵਾ। ਜਿਹੜਾ ਇੱਕ ਡੇਢ ਕਿਲੋਮੀਟਰ ਉਹ ਬੰਨ ਖਰ ਚੁੱਕਿਆ ਵਾ। ਬੰਨ ਖਰਨ ਤੋਂ ਬਾਅਦ ਸਾਡੀ ਜਗ੍ਹਾ ਵੀ ਪੰਦਰਾਂ ਵੀਹ ਕਰਮਾ ਮੰਨ ਕੇ ਚਲੋ ਵੀ ਵੀਹ ਕਰਮਾਂ ਦਾ ਕੀ ਹੋ ਜਾਂਦਾ ਵਾ ਵੀ ਉਹ ਦੋ ਸੌ ਫੁੱਟ, ਡੇਢ ਸੌ ਡੇਢ ਸੌ ਫੁੱਟ ਉਹ ਪਿੱਛੇ ਹਟ ਚੁੱਕਿਆ ਵਾ। ਸਾਡੀ ਜਗ੍ਹਾ ਬੰਨ ਤੋਂ ਬਾਹਰਲੀ ਸਾਈਡ ਤੋਂ ਵੀ ਡੇਢ ਸੌ ਫੁੱਟ।
ਉੱਥੇ ਅਸੀਂ ਕਵਰੇਜ ਕਰਨ ਆਏ ਸੀ, ਉਦੋਂ ਵੀ ਅਸੀਂ ਦਿਖਾਇਆ ਸੀ ਸਾਰੇ ਦੇ ਸਾਰੇ ਖੇਤ ਹੀ ਇੱਧਰ।
ਖੇਤ ਦਾ ਜੀ ਜੇ ਤੁਸੀਂ ਦੇਖਣਾ ਚਾਹੋ, ਉਹ ਸਾਹਮਣੇ ਕਾਹੀ ਆ, ਕਾਹੀ ਦੇ ਨਾਲ ਥੋੜਾ ਜਿਹਾ ਦਰਿਆ ਸੀਗਾ, ਬਾਕੀ ਸਾਡੇ ਸਾਰੇ ਖੇਤ ਸੀਗੇ। ਖੇਤ ਤਕਰੀਬਨ ਇੱਥੋਂ ਮੰਨ ਕੇ ਚਲੋ ਵੀ ਵੀਹ ਕਿੱਲਿਆਂ ਤੱਕ ਹੀ ਮਗਰ ਨੂੰ ਖਿੱਚ ਕੇ ਆ ਗਿਆ, ਵੀਹ ਕਿੱਲਿਆਂ ਦੀ ਲੰਬਾਈ ਦਾ ਖੇਤ ਸੀਗੇ ਸਾਡੇ, ਰਸਤਾ ਸੀਗਾ ਸਾਰਾ ਵਧੀਆ ਸੀਗਾ।
ਰਜਿੰਦਰ, ਜੇ ਪਿੰਡ ਵਾਸੀਆਂ ਤੇ ਵੀ ਜਾਣਕਾਰੀ ਲੈ ਸਕੋ, ਇੱਥੋਂ ਕਿੰਨੀ ਕੁ ਦੂਰੀ ਹੈ ਉਸ ਆਰਜੀ ਬੰਦ ਜਿੱਥੇ ਕਿ ਕੰਮ ਲਗਾਤਾਰ ਕੀਤਾ ਜਾ ਰਿਹਾ, ਕੀ ਮੀਂਹ ਦੇ ਚੱਲਦਿਆਂ ਵੀ ਕੰਮ ਚੱਲ ਰਿਹਾ ਹੈ?
ਵੀ ਯਾਨੀ ਜੋ ਕੁਝ ਵੀ ਕਰ ਰਿਹਾ ਵਾ ਪ੍ਰਮਾਤਮਾ ਠੀਕ ਹੀ ਕਰ ਰਿਹਾ ਵਾ, ਚਾਹੇ ਸਾਡਾ ਹੜ ਰਿਹਾ ਵਾ ਠੀਕ ਆ, ਪਰ ਜਿਹੜੀ ਹਵਾਵਾਂ ਵਾ
ਅੱਛਾ ਅੱਛਾ ਜਿਹੜਾ ਕੰਮ ਜਿਹੜਾ ਕੀਤਾ ਜਾ ਰਿਹਾ ਸੀ ਲਗਾਤਾਰ, ਜਿਹੜੇ ਬੰਨ ਲਾਉਣ ਦਾ ਯਤਨ ਕੀਤਾ ਜਾ ਰਿਹਾ ਸੀ, ਉਹ ਇਹੀ ਜਗ੍ਹਾ
ਉਹ ਆਹ ਜਗ੍ਹਾ ਜੀ ਇੱਧਰਲੀ ਸਾਈਡ ਆ, ਇੱਧਰਲੀ ਸਾਈਡ ਤੋਂ ਜ਼ਿਆਦਾ ਡਰ ਸੀਗਾ। ਇੱਧਰਲੀ ਸਾਈਡ ਤੇ ਜਿੱਥੋਂ ਮਤਲਬ ਬੰਨ ਲਾਇਆ ਜਾ ਰਿਹਾ ਸੀਗਾ,
ਜਿਹੜਾ ਉਹ ਪੁਲ ਦੇ ਨਾਲ ਸਾਹਮਣੇ ਜਿਹੜਾ ਜੋੜਦਾ ਸੀਗਾ ਰਸਤਾ।
ਜਿਹੜਾ ਰਸਤਾ ਜੁੜਦਾ ਸੀਗਾ, ਟੁੱਟਣਾ ਇੱਧਰੋਂ ਸ਼ੁਰੂ ਹੋਇਆ ਵਾ। ਜਿੱਧਰਲੀ ਸਾਈਡ ਤੇ ਪ੍ਰਸ਼ਾਸਨ ਸਾਡੇ ਬੰਦੇ ਸਾਰੇ ਲੱਗੇ ਸੀ, ਉਹ ਕਾਹੀ ਤੋਂ ਉੱਧਰਲੀ ਸਾਈਡ ਤੋਂ ਸ਼ੁਰੂ ਹੋ ਕੇ ਇੱਧਰ ਆ ਰਿਹਾ ਸੀ। ਆਹ ਪਾਸਾ ਪੱਧਰ ਸੀਗਾ ਹਜੇ, ਤੇ ਜਿੱਥੋਂ ਜੁੜਦੇ ਉਦੋਂ ਪਹਿਲਾਂ ਇੱਧਰਲਾ ਪਾਸਾ ਟੁੱਟਣਾ ਸ਼ੁਰੂ ਹੋ ਗਿਆ ਇੱਥੋਂ। ਯਾਨੀ ਇੰਨਾ ਜ਼ਿਆਦਾ ਨੁਕਸਾਨ ਬਹੁਤ ਜ਼ਿਆਦਾ ਵਾ। ਕੋਸ਼ਿਸ਼ ਵੀ ਬਹੁਤ ਕੀਤੀ ਗਈ ਆ ਇਹਨੂੰ ਪ੍ਰਸ਼ਾਸਨ ਵੱਲੋਂ, ਸਰਕਾਰੀ ਪੁਰਾਣੇ ਨਵੇਂ ਸਾਰੇ ਦੇ ਇੱਥੇ ਆ ਕੇ ਮਦਦ ਕਰ ਰਹੇ ਆ। ਪਿੰਡਾਂ ਦਾ ਜ਼ਿਆਦਾ ਧੰਨਵਾਦ ਆ ਵੀ ਜਿਹੜੇ ਸਾਰੇ ਪਿੰਡ ਸਾਡੇ ਨਾਲ ਨਾਲ ਇਹ ਇੱਥੇ ਆ ਕੇ ਸੇਵਾ ਕਰ ਰਹੇ ਨੇ। ਕੋਈ ਕਮੀ ਨਹੀਂ ਸੇਵਾ ਵਾਲਿਆਂ ਨਾਲ ਛੱਡੀ। ਬੰਨ ਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਦਰਖਤ ਵੱਢ ਵੱਢ ਕੇ ਲਾਉਣ ਦੀ, ਲੇਕਿਨ ਜੋ ਵੀ ਹੋ ਰਿਹਾ ਵਾ ਠੀਕ ਹੋ ਰਿਹਾ ਵਾ। ਵੀ ਯਾਨੀ ਇਹ ਆ ਵੀ ਡਰਨੇ ਵਾਲੀ ਗੱਲ ਨਹੀਂ ਹੈਗੀ। ਪਾਣੀ ਜਿਹੜਾ ਵਾ ਸਤਲੁਜ ਵਾਲਾ ਖੇਤ ਨਾਲੋਂ ਦੋ ਫੁੱਟ ਥੱਲੇ ਚੱਲ ਰਿਹਾ ਵਾ। ਢਾਹ ਜ਼ਰੂਰ ਲੱਗੀ ਆ, ਖੇਤ ਸਾਡੇ ਜ਼ਰੂਰ ਹੜ੍ਹਦੇ ਜਾ ਰਹੇ ਨੇ। ਵੀ ਜਿਹੜਾ ਦਾ ਨੁਕਸਾਨ ਹੋ ਰਿਹਾ ਵਾ ਜ਼ਿਮੀਂਦਾਰਾਂ ਦਾ ਜ਼ਿਆਦਾ, ਉਹਨਾਂ ਨੂੰ ਸਰਕਾਰ ਨੂੰ ਵੀ ਬੇਨਤੀ ਆ ਵੀ ਉਹਨਾਂ ਦਾ ਜਿਹੜਾ ਕੋਈ ਨਾ ਕੁਛ ਦਿੱਤਾ ਜਾਵੇ। ਆਹੀ ਗੱਲ ਕਹਾਂਗੇ।
ਤਾਂ ਬਿਲਕੁਲ ਜਿਹੜੇ ਪਿੰਡ ਦੇ ਲੋਕ ਨੇ ਉਹ ਇਹ ਜ਼ਰੂਰ ਕਹਿ ਰਹੇ ਨੇ ਕਿ ਬੇਸ਼ੱਕ ਮਾਰ ਜ਼ਰੂਰ ਪੈ ਰਹੀ ਹੈ, ਪਰ ਕਿਤੇ ਨਾ ਕਿਤੇ ਬਚਾਵ ਜ਼ਰੂਰ ਜਾਰੀ ਹੈਗਾ, ਕਿਉਂਕਿ ਦੋ ਫੁੱਟ ਪਾਣੀ ਜਿਹੜਾ ਆ ਖੇਤਾਂ ਦੇ ਜਿਹੜਾ ਲੇਵਲ ਤੋਂ ਹੇਠਾਂ ਹੈਗਾ। ਤਾਂ ਇਹ ਕਿਹਾ ਜਾ ਸਕਦਾ ਕਿ ਫਿਲਹਾਲ ਰਾਹਤ ਕਾਰਜ ਜਿਹੜੇ ਜ਼ਰੂਰ ਕੀਤੇ ਜਾ ਰਹੇ ਨੇ ਔਰ ਅੱਜ ਨੂੰ ਮੈਂ ਕਹਾਂਗਾ ਕਿ ਉਧਰ ਜਿਹੜੀ ਇੱਕ ਤਸਵੀਰ ਜਿਹੜੀ ਹੈ ਜ਼ਰੂਰ ਉਹ ਸਾਂਝੀ ਕਰਾਂਗੇ ਕਿ ਉਧਰ ਵੀ ਜਿਹੜੇ ਰਾਹਤ ਕਾਰਜ ਜਿਹੜੇ ਜਾਰੀ ਹੈਗੇ ਨੇ, ਗੱਟੇ ਉੱਥੇ ਵੀ ਜਿਹੜੇ ਲਗਾਏ ਜਾ ਰਹੇ ਨੇ, ਉੱਥੇ ਵੀ ਪਹੁੰਚਣ ਦਾ ਅਸੀਂ ਜਿਹੜਾ ਯਤਨ ਜ਼ਰੂਰ।
ਜੀ
ਬਾਪੂ ਜੀ, ਥੋੜਾ ਇੱਧਰ ਆ ਜਾਓ, ਇੱਧਰ ਆ ਜਾਓ, ਥੋੜਾ ਜਿਹਾ ਆ ਜਾਓ, ਆ ਜਾਓ ਜੀ। ਜੀ
ਰਜਿੰਦਰ ਰਜਿੰਦਰ ਬਾਪੇ ਨੂੰ ਗੁਜ਼ਾਰਿਸ਼ ਕਰੋ, ਬਿਲਕੁਲ ਕੰਢੇ ਤੇ ਚਲੇ ਗਏ, ਕੰਢੇ ਤੋਂ ਸਾਈਡ ਤੇ ਆ ਜਾਣਾ, ਕਿਉਂਕਿ ਇੱਥੋਂ ਕਿਸੇ ਵੇਲੇ ਮਿੱਟੀ ਢਹਿ ਸਕਦੀ ਹੈ, ਖੁਰ ਸਕਦੀ ਹੈ।
ਜੀ ਜੀ ਤੁਸੀਂ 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 ਇੱਧਰ ਆ ਜਾਓ ਜੀ, ਆਪਾਂ ਇੱਧਰ ਆ ਕੇ ਆਪਾਂ ਗੱਲਬਾਤ ਇੱਧਰ ਹੀ ਕਰਦੇ ਹਾਂ। ਇੱਧਰ ਹੀ ਆ ਜਾਓ, ਆ ਜਾਓ, ਆ ਜਾਓ ਵੀਰੇ, ਉੱਧਰ ਚੱਲਦੇ ਆਪਾਂ
ਰਜਿੰਦਰ, ਇਹ ਤਸਵੀਰਾਂ ਤੋਂ ਜੇਕਰ ਅੰਦਾਜ਼ਾ ਲਗਾਇਆ ਜਾਵੇ ਤਾਂ ਪਾਣੀ ਦਾ ਬਹੁਤ ਤੇਜ਼ ਵਹਾਅ ਨਜ਼ਰ ਆ ਰਿਹਾ, ਜ਼ਮੀਨ ਦੇ ਪੱਧਰ ਤੋਂ ਤਾਂ ਬਿਲਕੁਲ ਨੇੜੇ ਇਹ ਪਾਣੀ ਪਹੁੰਚ ਚੁੱਕਾ ਹੈ।
ਜੀ। ਦੇਖੋ, ਬਿਲਕੁਲ ਪਰਮਿੰਦਰ, ਦੋ ਫੁੱਟ ਮਹਿਜ਼ ਹੇਠਾਂ ਪਾਣੀ ਜਿਹੜਾ ਉਹ ਨਜ਼ਰ